ਦਾ ਭਰਿਆ ਕਰਕੇ ਸਾਨੂੰ ਸਾਡਾ ਹੀ ਜੇ ਚਾਰ ਕਣੀਆਂ ਪੈ ਜਾਣ, ਸਾਡਾ ਸਾਰਾ ਲਾਂਘਾ ਬੰਦ ਹੋ ਜਾਂਦਾ ਹੈ।
ਉਹ ਲਾਂਘਾ ਤਾਂ ਹੋ ਹੀ ਜਾਊਗਾ, ਗੱਲ ਤਾਂ ਰੌਲਾ ਤਾਂ ਨੌਕਰੀ ਮਿਲ ਜੇ। ਅੱਛਾ।
ਹੋਰ ਕੀ ਪ੍ਰੋਬਲਮ ਨੇ ਪਿੰਡ ਦੇ ਵਿੱਚ?
ਅਸੀਂ ਤਾਂ ਝਾੜੂ ਨੂੰ ਵੋਟ ਪਾਈ ਤੀ, ਪਾਈ ਤੀ ਵੋਟ। ਸਾਡੇ ਮੁੰਡੇ ਤਾਂ ਚਿੱਟਾ ਖਾਣ ਲੱਗ, ਠੀਕ ਹੈ, ਇੱਕ ਨਹੀਂ ਬੰਦ ਕੀਤਾ ਨਸ਼ਾ ਉਹਨਾਂ ਨੇ। ਉਹਨਾਂ ਨੂੰ ਆਏਂ ਤੀ ਵੀ ਨਸ਼ਾ ਬੰਦ ਕਰਾਂਗੇ ਅਸੀਂ। ਉਹ ਬੰਦ ਨਹੀਂ ਹੋਇਆ। ਅਸੀਂ ਆਪਦੇ ਪੁੱਤਾਂ ਨੂੰ ਮੰਗ ਕੇ ਖਵਾ ਦਾਂਗੇ। ਜਿਹੜੇ ਸਾਡੇ ਪੁੱਤ ਇਸ ਟਾਈਮ ਟੀਕੇ ਲਾਉਂਦੇ ਨੇ, ਸਾਨੂੰ ਪਤਾ। ਸਾਡਾ ਇਹੀ ਬੇਨਤੀ ਹੈ, ਵੋਟ ਅਸੀਂ ਪਾ ਦਾਂਗੇ।
ਜ਼ਰੂਰ ਪਾਵਾਂਗੇ, ਪਾਵਾਂਗੇ।
ਸਾਡੇ ਪੁੱਤ ਜਿਹੜੇ ਮਾਵਾਂ ਦੇ ਮਰ ਰਹੇ ਨੇ, ਇਹ ਹੱਲ ਹੋਣਾ ਚਾਹੀਦਾ।
ਮਾਵਾਂ ਕਿੱਥੇ ਕਿੱਥੇ ਰਾਖੀ ਰੱਖ ਲੈਣ ਪੁੱਤਾਂ
ਅਸੀਂ ਰਾਤ ਨੂੰ 11-11 ਵਜੇ ਤੱਕ ਫਿਰੀ ਜਾਂਦੇ ਹਾਂ ਬੱਚਿਆਂ ਦੇ, ਜਦੋਂ ਸਾਡੇ ਬੱਚੇ ਆਉਂਦੇ ਨਹੀਂ। ਸਾਡੇ ਇਹਨਾਂ ਨੂੰ ਆਏਂ ਤੀ ਵੀ ਅਸੀਂ ਨਸ਼ਾ ਬੰਦ ਕਰਾਂਗੇ, ਉਹ ਨਸ਼ਾ ਤਾਂ ਬੰਦ ਨਹੀਂ ਕੀਤਾ, ਪੁਲਿਸ ਨੂੰ ਖੁੱਲ੍ਹ ਦੇਤੀ ਵੀ ਇਹਨਾਂ ਨੂੰ ਕਿਸੇ ਨੂੰ ਕੁਛ ਕਹੋ ਨਾ। ਪੁਲਿਸ ਵਿਚਾਰੀ ਡਰਦੀ ਉਹਨਾਂ ਤੋਂ ਅੰਦਰ ਵੜ ਜਾਂਦੀ ਹੈ।
ਹੋਰ ਕੀ ਕਰੇ?
ਵੀ ਇਹੋ ਜਿਹੇ ਲੰਗਾੜਿਆਂ ਦਾ ਕੀ ਪਤਾ ਵੀ ਕੀ ਮਾਰ, ਜਦੋਂ ਨਸ਼ੇ 'ਚ ਪਤਾ ਹੀ ਨਹੀਂ ਲੱਗਦਾ, ਟੁੰਨ ਰਹਿੰਦੇ ਨੇ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ, ਵੋਟ ਅਸੀਂ ਜ਼ਰੂਰ ਪਾਵਾਂਗੇ, ਸਾਡਾ ਭਾਈਚਾਰਾ।
ਹੁਣ ਤਾਂ ਜੀ ਸਾਨੂੰ ਵੀ ਪਤਾ ਲੱਗਣ ਲੱਗ ਗਿਆ।
ਸਾਨੂੰ ਪਤਾ ਲੱਗ ਗਿਆ।
ਹਾਂ, ਸਾਨੂੰ ਵੀ ਪਤਾ
ਇਹ ਪਿੰਡ ਮੇਰਾ ਗੰਡੂਆਂ ਗਾ, ਅੱਧਾ ਅੱਧਾ ਕਿੱਲਾ ਜ਼ਮੀਨ ਦਾ ਸਾਡੇ ਕੋਲ।
12-12 ਪੜ੍ਹ ਕੇ ਫਿਰਦੇ ਨੇ ਜਵਾਕ।
ਆਹ ਕੁੜੀ ਬੈਠੀ ਆ, ਪੁੱਛ ਲੈ ਫਤਿਹਗੜ੍ਹ, ਅੱਧਾ ਅੱਧਾ ਕਿੱਲਾ ਜ਼ਮੀਨ ਦਾ ਸਾਡੇ ਕੋਲ। ਪਿੰਡ ਸਾਰਿਆਂ ਨੂੰ ਆਇਆ ਹੋਇਆ, ਚਾਚੇ ਤਾਇਆਂ ਨੂੰ 2-2 ਕਿੱਲੇ ਬਣਦੇ ਨੇ ਸਾਡੇ
ਕੋਲੇ ਤਾਂ। ਆਹ ਵੋਟ ਵੀ ਦਬਾਕੇ ਲੈਂਦੇ ਨੇ, ਰੂੜੀਆਂ ਨਹੀਂ ਪਾਉਣੀ। ਜਿਹਨੇ ਮੁੱਲ ਲੈ ਲਿਆ, ਲੈ ਲਿਆ, ਤੇ ਨਹੀਂ ਦਬਾਕੇ।
ਇਹ ਸਾਡਾ ਪਾਰਕ, ਮੇਰੀ ਗੱਲ ਸੁਣੋ ਜੀ, ਸਾਡਾ ਪਾਰਕ ਬਣਾਇਆ ਜਾਵੇ ਇੱਥੇ।